ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਲਾਈਨ ਕਲੱਬ ਨਵਾਂਸ਼ਹਿਰ ਐਕਟਿਵ ਦੀ ਮਹੀਨਾਵਾਰ ਮੀਟਿੰਗ ਦਾਰਜੀ ਹੋਟਲ ਅਹ, ਚੰਡੀਗੜ੍ਹ ਰੋਡ ਤੇ ਨਵਾਂਸ਼ਹਿਰ ਵਿਖੇ ਹੋਈ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਮੁੱਖ ਮਹਿਮਾਨ ਸਾਡੇ ਗੁਰਦੀਪ ਸਿੰਘ ਸੂਚ ਯੂ ਐਸ ਏ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ, ਅਸੀਂ ਚਾਹੇ ਉਹਨਾਂ ਨੂੰ ਗਵਰਨਰ ਦਾ ਅਹੁਦਾ ਦਈਏ ਤੇ ਮੈਨੂੰ ਬੜੀ ਖੁਸ਼ੀ ਹੋਊਗੀ ਕਿ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਵੀ ਨੇ, ਸਾਡੇ ਰੀਜਨ ਚੇਅਰਮੈਨ ਵੀ ਨੇ ਅਤੇ ਡਾਕਟਰ ਓਂਕਾਰ ਜੀ ਬੰਗਾ ਅ, ਮਹਿੰਦਰਾ ਹੋਸਪਿਟਲ ਤੋਂ, ਉਹ ਵੀ ਸਾਡੇ ਵਿੱਚ ਵਿਸ਼ੇਸ਼ ਤੌਰ 'ਤੇ ਮੌਕੇ 'ਤੇ ਪਹੁੰਚੇ ਆ। ਮੈਂ ਉਹਨਾਂ ਦਾ ਆਇਆਂ ਦਾ ਬਹੁਤ ਧੰਨਵਾਦ ਕਰਦਾ। ਇਹਦੇ ਨਾਲ ਹੀ ਸਾਡੇ ਕਲੱਬ ਦੇ ਜ਼ੋਨ ਚੇਅਰਮੈਨ ਕੁਲਦੀਪ ਭੂਸ਼ਣ ਜੀ ਨੇ ਅਤੇ ਨਾਲੇ ਮੇਰੇ ਕਲੱਬ ਦੇ ਸੰਜੀਵ ਸੂਰੀ ਜੀ ਨੇ ਚੇਅਰਮੈਨ ਸਾਹਿਬ ਅਤੇ ਸਾਡੇ ਪ੍ਰੋਜੈਕਟ ਚੇਅਰਮੈਨ ਸਾਡੇ ਚੇਤਰਾਮ ਰਤਨ ਜੀ ਨੇ ਅਤੇ ਸੰਜੀਵ ਕੈਂਥ ਜੀ ਸਾਡੇ ਟਰੀਜਰ ਨੇ ਅਤੇ ਮੇਰੇ ਮੈਂ ਸਾਰਿਆਂ ਦਾ ਆਏ ਹੋਏ ਮੈਂਬਰਾਂ ਦਾ ਧੰਨਵਾਦ ਕਰਦਾ। ਅਤੇ ਉਹਦੇ ਵਿੱਚ ਵਿਸ਼ੇਸ਼ ਤੌਰ 'ਤੇ ਸਾਡੇ ਅੱਜ ਜਿਹੜੀ ਸਾਡੀ ਪ੍ਰਧਾਨ ਮੀਟਿੰਗ ਹੋਈ ਆ, ਸਾਡੇ ਪ੍ਰਧਾਨ ਜੀ ਗੁਰਦੀਪ ਸਿੰਘ ਸੂਦ ਜੀ ਯੂ ਐਸ ਏ ਦੇ, ਉਹ ਵੀ ਸਾਡੇ ਵਿਸ਼ੇਸ਼ ਤੌਰ 'ਤੇ ਅੱਜ ਮੌਕੇ 'ਤੇ ਪਹੁੰਚੇ ਆ ਕਿ ਉਹਨਾਂ ਦਾ ਮੈਂ ਜੀ ਆਇਆਂ ਆਖਦਾ ਅਤੇ ਵਿਸ਼ੇਸ਼ ਤੌਰ 'ਤੇ ਮੈਂ ਡਾਕਟਰ ਓਂਕਾਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਟਾਈਮ ਦਿੱਤਾ ਅਤੇ ਸਾਡੀ
ਦੂਸਰੀ ਗੱਲ ਹੈ ਕਿ ਮੈਨੂੰ ਲਾਇਨ ਕਲੱਬ ਨਵਾਂਸ਼ਹਿਰ ਐਕਟਿਵ ਵਿੱਚ ਅਫੀਸ਼ੀਅਲ ਵੇਟ ਕਰਨ ਦਾ ਮੌਕਾ ਮਿਲਿਆ। ਮੈਂ ਆਭਾਰੀ ਹਾਂ ਜੀ ਸਾਰੇ ਕਲੱਬ ਦਾ ਤੇ ਟੀਮ ਦਾ, ਤੇ ਨਾਲ ਹੀ ਮੈਂ ਕਲੱਬ ਮੈਂ ਪ੍ਰੈਜ਼ੀਡੈਂਟ ਗੁਰਦੀਪ ਸਿੰਘ ਸੂਦ ਜੀ, ਰਜਿੰਦਰ ਜੀ, ਸੰਜੀਵ ਸੰਜੀਵ ਜੀ, ਸਾਰੇ ਟੀਮ ਦਾ, ਚੇਤਨਾ ਰਤਨ ਜੀ, ਜ਼ੋਨ ਚੇਅਰਮੈਨ ਕੁਲਦੀਪ ਭੂਸ਼ਣ ਜੀ ਦਾ, ਜਿਨ੍ਹਾਂ ਨੇ ਅੱਜ ਅੱਜ ਵੀ ਤੇ ਪਹਿਲਾਂ ਵੀ ਜੋ ਵੀ ਪ੍ਰੋਜੈਕਟ ਕਰਦੇ ਰਹੇ ਕਲੱਬ 'ਚ, ਬੜੇ ਪ੍ਰਸ਼ੰਸਾਯੋਗ ਸੀਗੇ।
ਸਾਨੂੰ ਜਿੰਨਾ ਕਿ ਸਾਨੂੰ ਮੋਟੀਫਾਈ ਕੀਤਾ ਸਾਨੂੰ ਡਾਕਟਰ ਓਂਕਾਰ ਜੀ ਨੇ ਕੀਤਾ। ਅਸੀਂ ਜਿੰਨੇ ਵੀ ਕੈਂਪ ਲਾਏ ਆ, ਪਹਿਲਾਂ ਤੋਂ ਵੀ ਸਾਡੇ ਜਿਹੜੇ ਕੈਂਪ ਲੱਗਦੇ ਆ, ਜਿੰਨੇ ਵੀ ਕੈਂਪ ਲੱਗੇ ਆ, ਸਾਡੇ ਡਾਕਟਰ ਓਂਕਾਰ ਜੀ ਨੇ ਸਾਨੂੰ ਮੋਟੀਫਾਈ ਕੀਤਾ ਅਤੇ ਅਸੀਂ ਇਹਨਾਂ ਦੀ ਬਦੌਲਤ ਹੀ ਰੀਜਨ ਦੇ ਵਿੱਚ ਸਾਡਾ ਨਾਂ ਆ ਅਤੇ ਇਹੋ ਹੀ ਸਾਡੇ ਜਾਣੀ ਕਿ ਗੁਰੂ ਵੀ ਹਨ ਅਤੇ ਸਾਡੇ ਜਾਣੀ ਕਿ ਦੇਖ ਰੇਖ ਸਾਡਾ ਸਾਡੇ ਕਲੱਬਾਂ ਸਾਰੇ ਰੀਜਨ ਚੇਅਰਮੈਨ ਸਾਰੇ ਕਰਦੇ ਆ। ਅਤੇ ਅੱਗੇ ਤੋਂ ਵੀ ਹੁਣ ਮੈਂ ਇਹਨਾਂ ਨੂੰ ਆਪਣੇ ਬੇਨਤੀ ਕਰੂੰਗਾ ਕਿ ਸਾਡੇ ਕਲੱਬ 'ਤੇ ਇੱਦਾਂ ਆਪਣਾ ਮਿਹਰ ਭਰਿਆ ਹੱਥ ਰੱਖਣ ਅਤੇ ਟਾਈਮ ਦਿੰਦੇ ਰਹਿਣ, ਅਤੇ ਅਸੀਂ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਪ੍ਰੈਜ਼ੀਡੈਂਟ ਗੁਰਦੀਪ ਸਿੰਘ ਸੂਦ ਜੀ ਮੀਟਿੰਗ ਦੇ ਵਿੱਚ ਆਏ ਆ। ਇਹਨਾਂ ਨਿੱਘਾ ਸਵਾਗਤ ਅਤੇ ਇਹਨਾਂ ਨੇ ਜਿੰਨਾ ਕਲੱਬ ਲਈ, ਐਕਟੀਵਿਟੀਆਂ ਲਈ, ਸਮਾਜ ਸੇਵਾ ਲਈ ਸਮਰਪਿਤ ਹੋ ਕੇ ਕੰਮ ਕੀਤਾ, ਉਹਨਾਂ ਦਾ ਮੈਂ ਕੋਈ ਕੋਈ ਲਫਾਜ਼ ਨਹੀਂ ਜਿਹਨਾਂ ਮੈਂ ਸਿਫਤ ਕਰਾਂ। ਉਹਨਾਂ ਦੀ ਇਹਨਾਂ ਦੀ ਬਦੌਲਤ ਸਾਡੇ ਡਿਪਟੀ ਗਵਰਨਰ ਠੇਕੇਦਾਰ ਸੁਖਮੇਲ ਸਿੰਘ ਬੇਦੀ, ਪ੍ਰਲੋਕ ਸਿੰਘ ਬੇਦੀ ਜੀ, ਜਿਹੜੇ ਸਮਾਜ ਸੇਵਾ ਨੂੰ ਅੱਜ ਲਾਇਨਸ ਕਲੱਬ ਤੋਂ ਇਲਾਵਾ ਪਹਿਲਾਂ ਤੋਂ ਜੁੜੇ ਹੋਏ ਆ, ਇਹਨਾਂ ਨਾਲ ਹਮੇਸ਼ਾ ਹੀ ਮਿੱਠਾ ਸੁਭਾਅ ਆ, ਹਮੇਸ਼ਾ ਹੀ ਸਮਾਜ ਸੇਵਾ ਨੂੰ ਹਰ ਕੰਮ ਨੂੰ ਕਰਨ, ਜੇ ਗੁੱਸੇ ਵੀ ਕੋਈ ਹੋ ਜਾਊ ਮਨਾਉਣ ਲਈ ਬੜੇ ਇਹਨਾਂ ਦਾ ਸੁਭਾਅ ਆ। ਅਤੇ ਇਹਨਾਂ ਨੇ ਜਿੰਨੀ ਲਾਇਨਸ ਕਲੱਬ ਐਕਟਿਵ ਨੂੰ ਕਾਇਮ ਕੀਤਾ, ਇਹ ਇਹਨਾਂ ਦੀ ਬਦੌਲਤ ਵਾ। ਅੱਜ ਜੇ ਕਲੱਬ ਖੜ੍ਹੀ, ਇਹਨਾਂ ਬਦੌਲਤ ਖੜ੍ਹੇ ਆ। ਖੱਬੇ ਸੱਜੇ ਕਈ ਬੰਦੇ ਨੇ ਮੈਂ ਮਹਿਸੂਸ ਕਰਦਾ ਵੀ ਕਿ ਕਿੰਨਾ ਨਹੀਂ ਦਿੱਤਾ ਵੀ ਨਹੀਂ ਜਿਹਦੇ ਆਪਣੇ ਕੋਲ ਭਰ ਲੈਂਦੇ। ਕਲੱਬ ਨੂੰ ਕਾਇਮ ਰੱਖਿਆ, ਕਲੱਬ ਨੇ ਇੰਟਰਨੈਸ਼ਨਲ ਪੱਧਰ 'ਤੇ ਨਾਂ ਰੱਖਿਆ ਅਤੇ ਇਹਨਾਂ ਦਾ ਤਹਿ ਧੰਨਵਾਦੀ ਆ ਅਤੇ।